ਪੰਜਾਬ ਅਤੇ ਪੰਥ ਦੀ ਧਾਰਮਿਕ ਸਮਾਜਿਕ ਰਾਜਨੀਤਿਕ ਆਰਥਿਕ ਕੇ ਚੈਨੀ ਨੂੰ ਲੈ ਕੇ ਹਰ ਪੰਜਾਬੀ ਤੇ ਹਰ ਪੰਥਕ ਸੇਵਾ ਕਰਨ ਵਾਲਾ ਸੇਵਾਦਾਰ ਕਿਤੇ ਨਾ ਕਿਤੇ ਚਿੰਤਤ ਦਿਖਾਈ ਜ਼ਰੂਰ ਦਿੰਦਾ ਜਿੱਥੇ ਸਾਡੇ ਬਡੁਰਖਿਆ ਨੇ ਸਾਨੂੰ ਇਨਾਂ ਚਿੰਤਾਵਾਂ ਨੂੰ ਖਤਮ ਕਰਨ ਵਾਸਤੇ ਚਿੰਤਾ ਦੀ بجائے ਚਿੰਤਨ ਕਰਨ ਦੀ ਦਾਤ ਬਖਸ਼ੀ। ਉਹ ਚਿੰਤਨ ਕਰਦੇ ਹਾਂ। ਅੱਜ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਖਾਲਸੇ ਦੀ ਜਿੱਥੇ ਕਲ ਕੀ ਤਰਪਿਤਾਂ ਨੇ ਸਿਰਜਣਾ ਕੀਤੀ ਅੱਜ ਸਤਪੁਰਾਂ ਨੇ ਮਹਾਨ ਕਿਰਪਾ ਕੀਤੀ ਕਿ ਉਸ ਥਾਂ ਤੇ ਅਸੀਂ ਸਾਰੇ ਪੰਜਾਬ ਅਤੇ ਪੰਥ ਦੇ ਭਲੇ ਲਈ ਅਰਦਾਸ ਕਰਕੇ ਆਏ। ਕਿ ਜਿਹੜਾ ਪੰਜਾਬ ਪ੍ਰਤਾਪਪੁਰ ਦੇ ਨਮੂਨੇ ਨੂੰ ਲੈ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਕਸ਼ੇ ਕਦਮ ਚੱਲਦੇ ਆ ਬੇਗਮਪੁਰੇ ਦੀ ਨਹੀਂ ਰੱਖਣ ਵਾਸਤੇ ਅਨੰਦਪੁਰ ਸਾਹਿਬ ਵਿਖੇ ਖਾਲਸੇ ਦੀ ਸਾਜਨਾ ਕਰਦਾ ਹੈ ਫਿਰ ਬੜ ਪਰਖਿਆਂ ਤੇ ਨਕਸ਼ੇ ਕਦਮ ਚੱਲ ਕੇ ਕਦੇ ਬਾਬਾ ਬੰਦਾ ਸਿੰਘ ਬਹਾਦਰ ਕਦੇ ਨਵਾਬ ਕਪੂਰ ਸਿੰਘ ਤੇ ਕਦੇ ਸ਼ੇਰੇ ਪੰਜਾਬ ਬਣ ਕੇ ਬੇਗਮ ਪੂਰੇ ਵਾਲੇ ਹਲੇ ਮੀ ਰਾਜ ਦੀ ਸਥਾਪਨਾ ਕਰਦਾ ਹੈ ਉਹ ਰਾਜ ਜਿਹੜਾ ਸਮੁੱਚੀ ਮਾਨਵਤਾ ਲਈ ਇੱਕ ਸੁਖਦਾਇਕ ਰਾਜ ਬਣਿਆ ਜਿੱਥੇ ਸਭੇ ਸਾਂਝੀ ਵਾਲ ਸਦਾਏ ਮਾਨਸਕੀ ਜਾਤ ਸਭੇ ਇੱਕੇ ਪਹਿਚਾਨ ਕੋ ਕਿਰਤ ਕਰਨ ਨਾਮ ਜਪਣ ਵੱਢ ਸ਼ਕਣ ਔਰ ਨਾਮ ਜਪਣ ਦੇ ਵਿੱਚ ਜਿਸ ਨੇ ਭਰੋਸਾ ਰੱਖਿਆ ਜਿਸ ਪੰਜਾਬ ਨੇ ਹਰੇਕ ਦੀ ਅਖਿਆਈ ਵੇਲੇ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਆਪਣਾ ਯੋਗਦਾਨ ਪਾਇਆ ਔਰ ਅੱਜ ਉਸ ਪੰਜਾਬ ਦੇ ਵਾਸੀ ਤੇ ਪੰਥ ਦੇ ਸੇਵਾਦਾਰ ਬੇਚੈਨ ਇਸ ਕਰਕੇ ਨੇ ਉਹਨਾਂ ਦੇ ਨਾਲ ਧਾਰਮਿਕ ਤੌਰ ਤੇ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਰਾਜਨੀਤਿਕ ਤੌਰ ਤੇ ਹਰ ਤੱਕ ਹਰ ਤਰ੍ਹਾਂ ਦਾ ਤੱਕਾ ਬੇਇਨਸਾਫੀ ਉਨ੍ਹਾਂ ਦੇ ਸਿਰ 3.5 ਲੱਖ ਕਰੋੜ ਦਾ ਕਰਜ਼ਾ ਮੜ ਦਿੱਤਾ ਗਿਆ ਔਰ ਉਥੋਂ ਦੀ ਜਵਾਨੀ ਕਿਸਾਨੀ ਬਰਬਾਦ ਕਰਨ ਦੇ ਜਿਹੜੇ ਬੰਦ ਨੂੰ ਬੰਨੇ ਗਏ ਔਰ ਇੱਥੋਂ ਤੱਕ ਮਹਿੰਗਾਈ ਉਹ ਸਿਰ ਤੇ ਚੜ ਕੇ ਅੱਜ ਬੋਲ ਰਹੀ ਹੈ ਹਰ ਬੰਦਾ ਮਹਿੰਗਾਈ ਦੇ ਥੱਲੇ ਦੱਬਿਆ ਨਜ਼ਰ ਆ ਰਿਹਾ ਹੈ ਇੱਥੇ ਦਾ ਪੌਣ ਪਾਣੀ ਧਰਤੀ ਬਰਬਾਦ ਕੀਤਾ ਜਾ ਰਿਹਾ ਹੈ ਨਸ਼ਾ ਕਰਜ਼ਾ ਬੇਰੁਜ਼ਗਾਰੀ ਬੇਨਸਾਫੀ ਸਿਰ ਤੇ ਚੜ ਕੇ ਬੋਲ ਰਹੀ ਹੈ ਔਰ ਜਿਹੜੇ ਲੋਕ ਦੋਸ਼ ਕਰਨ ਵਾਲੇ ਨੇ ਤੋਸ਼ੀ ਨੇ ਉਹਨਾਂ ਨੂੰ ਹੱਲਾਸ਼ੇਰੀ ਮਿਲ ਰਹੀ ਹੈ ਜ਼ਮੂਰੀਅਤ ਕਾਨੂੰਨ ਸੰਵਿਧਾਨ ਸਭ ਨੂੰ ਛਿਕੇ ਟੰਗਿਆ ਹੋਇਆ ਔਰ 4 ਸਾਲ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ 328 ਰੁਪਏ ਲਈ ਅਸੀਂ ਵੀ ਇੱਕ ਮੋਰਚਾ ਲਈ ਬੈਠੇ ਆ ਪੰਥਕ ਹੋ ਕੇ ਦੇ ਰੂਪ ਵਿੱਚ ਕੋਈ ਬੰਦੀ ਸਿੰਗਾਲੀ ਮੋਰਚਾ ਲਾਈ ਬੈਠਾ ਹੈ ਕੋਈ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਬੈਠਾ ਹੈ ਕੋਈ ਨੌਕਰੀਆਂ ਦੀ ਭਾਲ ਵਿੱਚ ਬੈਠਾ ਹੈ ਪਰ ਕਿਸੇ ਦੀ ਕੋਈ ਸੁਣਵਾਈ ਨਹੀਂ ਆਓ ਅੱਜ ਅਸੀਂ ਆਨੰਦਪੁਰ ਸਾਹਿਬ ਜਿਹੜੀ ਬੇਚੈਨੀ ਨੂੰ ਦੂਰ ਕਰਨ ਵਾਸਤੇ ਅਰਦਾਸ ਕੀਤੀ ਹੈ ਉਹਦੇ ਲਈ ਅਸੀਂ ਅੱਜ ਇੱਕ ਲਕੀਰ ਖਿੱਚਦੇ ਆਂ ਸ੍ਰੀ ਆਨੰਦਪੁਰ ਸਾਹਿਬ ਤੋਂ ਮੁਰ ਪੁੱਠੀ ਆਵਾਜ਼ ਆਓ ਸਿਰ ਜੀਏ ਨਮਾ ਨਵਾ ਵਜਾਓ ਆਓ ਸਿਰਜਗੇ ਨਮਾਜ਼ਾਬ ਜਾਬ ਪੰਜਾਬ ਪੰਜਾਬੀ ਅਤੇ ਪੰਜਾਬੀਅਤ ਲਈ ਅੱਜ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਪੰਜਾਬੀਆਂ ਨੂੰ ਵੰਗਾਰ ਪਾਉਨੇ ਆ ਉਹ ਵੰਗਾਰ ਪੰਜਾਬ ਬਚਾਓ ਪੰਜਾਬ ਜਿਤਾਓ ਦੀ ਹੈ ਤੇ ਸਾਰਿਆਂ ਨੂੰ ਅੱਜ ਅਸੀਂ ਉਸੇ ਤਹਿਤ ਅਨੰਦਪੁਰ ਸਾਹਿਬ ਜੀ ਦੀ ਧਰਤੀ ਲੋਕ ਸਭਾ ਹਲਕਾ 2024 ਤੁਹਾਡੇ ਸਾਹਮਣੇ ਆ ਤੇ ਹਰ ਬੰਦਾ ਸੋਚਦਾ ਹੈ ਸਾਡਾ ਸਿਆਸੀ ਪਾਰਟੀ ਤੇ ਸਿਆਸੀ ਲੀਡਰਾਂ ਤੋਂ ਭਰੋਸਾ ਉੱਟ ਚੁੱਕਾ ਹੈ ਕੁਝ ਨੋਟਾ ਦੱਬਣ ਦੀ ਤਿਆਰੀ ਚ ਨੇ ਤੇ ਕੁਝ ਬਾਈਕਾਟ ਕਰਨ ਦੀ ਤਿਆਰੀ ਚ ਨੇ ਪੰਜਾਬ ਵਾਸੀਓ ਨਾ ਤੇ ਨੋਟਾ ਦੱਬਿਓ ਨਾ ਬਾਈਕਾਟ ਕਰਿਓ ਅਸੀਂ ਪੰਜਾਬ ਲਈ ਲੜਨਾ ਹੈ ਅਸੀਂ ਪੰਜਾਬ ਲਈ ਜੁਝਣਾ ਹੈ ਤੇ ਤੁਸੀਂ ਕਹੋਗੇ ਕਿ ਫਿਰ ਅਸੀਂ ਵੋਟ ਕਿੱਥੇ ਪਾਈਏ ਉਸ ਵਾਸਤੇ ਅੱਜ ਅਸੀਂ ਹੱਲ ਕੱਢਣ ਲਈ ਗੁਰੂ ਮਹਾਰਾਜ ਜੀ ਦੇ ਚਰਨਾਚ ਅਰਦਾਸ ਕਰਕੇ ਸ਼ੁਰੂਆਤ ਕਰਨ ਲੱਗੇ ਆ ਸਭ ਤੋਂ ਪਹਿਲੀ ਸ਼ੁਰੂਆਤ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਯਾਦ ਕਰਿਓ ਕਦੇ 29 ਮਾਰਚ ਦਾ ਦਿਨ ਸੀ 1849 ਜਿੱਥੇ ਸਰਕਾਰ ਖਾਲਸਾ ਤੇ ਦਰਬਾਰ ਖਾਲਸਾ ਇਹ ਕਹਿ ਲਈਏ ਲੋਕ ਸੇਵਕ ਰਾਜ ਦੀ ਆਖਰੀ ਬੈਠਕ ਹੋਈ ਉਦੋਂ ਬਾਅਦ ਉਹ ਦਵਾਨ ਕਦੇ ਲੱਗੇ ਨਹੀਂ ਪਰ ਅੱਜ ਅਸੀਂ 29 ਮਾਰਚ ਨੂੰ ਸ਼ੁਰੂਆਤ ਕਰਨਾ ਚਾਹੁੰਦੇ ਹਾਂ ਖੈਰ ਚਲੋ ਗੁਰੂ ਨੇ ਅੱਜ ਸਾਨੂੰ ਇੱਕ ਅਫਰਾਲ ਦੋ ਜਨ ਜਵੀ ਨੂੰ ਇਹ ਸਮਾਂ ਬਖਸ਼ਿਆ ਅੱਜ ਅਸੀਂ ਆਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਸਿੱਖਾਂ ਤੇ ਪੰਜਾਬ ਵਾਸੀਆਂ ਦੀ ਅਸੀਸ ਨਾਲ ਗੁਰਗੋਬਿੰਦ ਸਿੰਘ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਨਾਲ ਭਾਈ ਅਵਤਾਰ ਸਿੰਘ ਜੀ ਨਗਲਾ ਲੋਕ ਸਭਾ ਹਲਕਾ ਆਨੰਦਪੁਰ ਸਾਹਿਬ ਤੋਂ ਅੱਜ ਐਲਾਨ ਕਰਦੇ ਹਾਂ

ਚਿਹਰਾ ਲੈ ਕੇ ਆ ਰਹੇ ਆ ਇਹ ਸ਼ਹੀਦਾਂ ਦੇ ਪਰਿਵਾਰ ਵਿੱਚੋਂ ਆរ ਇਹਨਾਂ ਨੇ ਪੰਜਾਬ ਦੇ ਹਿੱਤਾਂ ਦੇ ਖਾਤਰ ਪੰਜਾਬ ਦੀ ਦਲਾਲੀ ਕਰਨ ਵਾਲੇ ਲੀਡਰਾਂ ਦੇ ਖਿਲਾਫ ਪ੍ਰਿਸ਼ਤ ਅਫਸਰ ਪ੍ਰਿਸ਼ਤ ਪ੍ਰਸ਼ਾਸਨ ਤੇ ਪ੍ਰਿਸ਼ਤ ਸਰਕਾਰਾਂ ਦੇ ਖਿਲਾਫ ਲੜਾਈ ਲੜਦਿਆਂ 70 ਫੁੱਟ ਸਪੈਦਿਆਂ ਤੇ ਉੱਚੇ ਬੈਠ ਕੇ 29 ਦਿਨ ਸਰਦਾ ਦਿੱਤਾ ਜੇ ਕਿਧਰੇ ਲੋੜ ਪਈ ਤੇ ਬਿਜਲੀ ਵਾਲੇ ਖੰਭੇ ਤੱਕ ਚੜ ਗਏ ਤੇ ਜਿਹੜੇ ਮੇਰੇ ਵੀਰ ਡਰਦੇ ਨੇ ਅਖੌਤੀ ਲੀਡਰਾਂ ਤੋਂ ਇਹ ਮਾਰ ਦੇਣਗੇ ਉਹ ਵੀ ਸੁਣ ਲਿਓ ਇਹ ਵੀਰ ਬਿਜਲੀ ਦੇ ਖੰਭੇ ਤੇ ਬੈਠਾ ਹੈ 66 ਕੇਵੀ ਬੱਤੀ ਚੱਲਦੀ ਔਰ ਉੱਥੇ ਜਦੋਂ ਕੜਾ ਨਾਲ ਲੱਗਿਆ ਅਸੀਂ ਕੜੇ ਪਉਣ ਤੋਂ ਵੀ ਡਰਦੇ ਕੜਾ ਪਾ ਕੇ ਚੜਿਆ ਉੱਥੇ ਬੱਤੀ ਪਈ ਬਲਾਸਟ ਹੋਇਆ লাশ ਲੰਕ ਗਈ ਮਰਿਆ ਘੋਸ਼ਿਤ ਕਰ ਦਿੱਤਾ ਗਿਆ ਮੈਡੀਕਲ ਵੱਲੋਂ ਤੇ ਜਦੋਂ ਗੁਰੂ ਰੱਖਦਾ ਹੈ ਤੇ ਅੱਜ ਫਿਰ ਤੁਹਾਡੇ ਵਿੱਚ ਬੈਠਾ ਬਲੇ ਸੋਨਿਆ ਹੋਸੀਆ ਜਿਹਨੇ ਸੁਆਸ ਜਦੋਂ ਗੁਰੂ ਦਿੰਦਾ ਤੇ ਸਿੱਖ ਫਿਰ ਤਹੱਈਆ ਕਰਦਾ ਸਤਿਗੁਰੂ ਹੁਣ ਤੇਰੇ ਦਿੱਤੇ ਹੋਏ ਸੁਆਸ ਤੇਰੇ ਪੰਥ ਲਈ ਤੇ ਤੇਰੇ ਵਸਾਏ ਹੋਏ ਪੰਜਾਬ ਲਈ ਜਿਹੜਾ ਸਮੁੱਚੀ ਦੁਨੀਆ ਦਾ ਭਲਾ ਲੋਚਦਾ ਏ ਜ਼ੁਲਮ ਲਈ ਬੰਗਾਰ ਜ਼ਲਮ ਲਈ ਤਲਵਾਰ ਤੇ ਮਜ਼ਲੂਮਾਂ ਦੀ ਪਹਿਰੇਦਾਰ ਬਣ ਕੇ ਜਿੰਨੇ ਹਮੇਸ਼ਾ ਪਹਿਰਾ ਦਿੱਤਾ ਏ ਜਿਹੜੇ ਪੰਜਾਬ ਨੇ ਮਨਸ ਕੀ ਜਾਤ ਸਭੇ ਇੱਕੇ ਪਹਿਚਾਨ ਕੋ ਜਾਤ ਬ੍ਰਦਰੀ ਦਾ ਕੋੜ ਗਲੋਂ ਲਾ ਕੇ ਖਾਲਸਾ ਮੇਰੋ ਰੂਪ ਹੈ ਖਾਸ ਹੋਣ ਤੇ ਮਾਨ ਕੀਤਾ ਉਸ ਪਾਵਨ ਧਰਤੀ ਤੋਂ ਉਸ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਇੱਕ ਪੁੱਤਰ ਬਣ ਕੇ ਭਾਈ ਅਵਤਾਰ ਸਿੰਘ ਨੇ ਜਿਹੜੀਆਂ ਸਵਾਵਾਾਂ ਕੀਤੀਆਂ ਤੇ ਸਾਡੇ ਵੀਰ ਕਹੇ ਸਨ ਇਹਨਾਂ ਦਾ ਪਿਤ ਲਗਲਾ ਹੈ ਪਰ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਗੁਰੂ ਜਿੱਤ ਪ੍ਰਾਪਤ ਬਖਸ਼ੇ ਇਹਨਾਂ ਨੂੰ ਕਾਮਯਾਬੀ ਬਖਸ਼ੇ ਇਹ ਪੰਜਾਬ ਤੇ ਪੰਥ ਤੇ ਲੋਕਾਂ ਲਈ ਹਰੀ ਸਿੰਘ ਨਲਵਾ ਬਣ ਕੇ ਸਵਾਮਾਨ ਬਣੋ। ਬਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਅਸੀਂ ਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਪਾਈ ਅਵਤਾਰ ਸਿੰਘ ਨਗਲਾ ਨੂੰ ਲੋਕ ਸਭਾ 2024 ਵਾਸਤੇ ਐਲਾਨ ਕਰਦੇ ਆਂ। ਪੰਜਾਬ ਤੇ ਪੰਥ ਵਾਸੀਓ ਇਹ ਫੈਸਲਾ ਹੁਣ ਤੁਸੀਂ ਦੇਣਾ ਹੈ। ਇੱਥੇ ਪੰਜਾਬ ਦੇ ਆਗੂ ਕਿਹੜੇ ਹੋਣ ਤੇ ਪੰਜਾਬ ਤੇ ਪੰਥ ਨੂੰ ਪੈਰਾਂ 'ਤੇ ਖੜਾ ਕਰਨ ਵਾਸਤੇ ਇੱਥੇ ਦਿੱਲੀ ਕਦੇ ਬਦਲਾ ਨਹੀਂ ਦੇ ਸਕਦੀ ਹਮੇਸ਼ਾ ਪੰਜਾਬ ਹੀ ਬਦਲਾ ਦਾ ਬਦਲ ਬਣਦਾ ਆ ਤੇ ਅੱਜ ਪੰਜਾਬ ਦੇ ਵਿੱਚੋਂ ਮੁੜ ਅਨੰਦ ਪ੍ਰਸਾਦ ਤੋਂ ਉੱਠੀ ਆਵਾਜ਼ ਆਓ ਸਿਰ ਜੀਏ ਨਮਾ ਪੰਜਾਬ ਆਓ ਸਿਰ ਜੀਏ ਨਮਾ ਪੰਜਾਬ ਉਹ ਪੰਜਾਬ ਜਿਹੜਾ ਕੀਰਤਪੁਰ ਸਾਹਿਬ ਦੀ ਧਰਤੀ ਤੇ ਧਾਰਮਿਕ ਤੌਰ ਤੇ ਕੋਈ ਰਾਮ ਆਖਦਾ ਹੈ ਕੋਈ ਖੁਦਾ ਆਖਦਾ ਹੈ ਕੋਈ ਅੱਲਾ ਆਖਦਾ ਹੈ ਖੁਦਾ ਰਹੀਮ ਆਖਦਾ ਹੈ ਤੇ ਸਾਰਿਆਂ ਨੂੰ ਆਪਣੇ ਕਲਾ ਵਿੱਚ ਲਈ ਬੈਠਾ ਸੀ ਜਿਹੜਾ ਕਰਤਾਰਪੁਰ ਨਮੂਨਾ ਸਮਾਜਿਕ ਤੌਰ ਤੇ ਮਨਸ ਦੀ ਜਾਤ ਸਭੇ ਕੇ ਪਹਿਚਾਨ ਬੋ ਜਿਹੜਾ ਕਰਤਾਰਪੁਰ ਦਾ ਨਮੂਨਾ ਬੇਗਮਪੁਰਾ ਬਣਿਆ ਛੇ ਦੇ ਪੰਜਾਬ ਬਣਿਆ ਉਹਦੇ ਜੋ ਰੀਸਲੀ ਦੇ ਵਿੱਚ ਉਹਦੀ ਸਰਕਾਰ ਦੇ ਅੰਦਰ ਮੁਖਮचंद ਬੈਠੇ ਨੇ ਅ ਜੀਜੂਦੀਨ ਬੈਠੇ ਨੇ ਉੱਥੇ ਹਰੀ ਸਿੰਘ ਨਲੂਏ ਨੇ ਉੱਥੇ ਅਕਾਲੀ ਫੂਲਾ ਸਿੰਘ ਸ਼ੇਰੇ ਪੰਜਾਬ ਬੈਠੇ ਨੇ ਪਰ ਕਿਸੇ ਦੇ ਨਾਲ ਜਾਤੀ ਨਸਲ ਭੇਤ ਭਾਭ ਕੋਈ ਨਹੀਂ ਉੱਥੇ ਸਾਂਝੀ ਵਲਤਾ ਦਾ ਨਮੂਨਾ ਕਰਤਾਰਪੁਰ ਦਾ ਫਿਸ਼ ਕੀਤਾ ਗਿਆ ਰਾਜਨੀਤਿਕ ਤੌਰ ਤੇ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਇੱਕ ਦੂਜੇ ਦੀ ਢੇਰੀ 'ਚ ਦਾਣੇ ਪਾਉਂਦੇ ਤਾਂ ਵੇਖੇਗੇ ਪਰ ਕਿਸੇ ਦੀ ਢੇਰੀ 'ਚੋਂ ਦਾਣੇ ਚੁੱਕਦੇ ਨਹੀਂ ਵੇਖੇ। ਉਹ ਨਮੂਨਾ ਪੰਜਾਬ 'ਚ ਪੇਸ਼ ਕਰੀਏ ਅਸੀਂ ਕਰਾਂਗੇ ਸਾਡੇ ਨਾਲ ਤੁਰਨ ਵਾਲੇ ਨੌਜਵਾਨ ਤૈયਿਆ ਕਰਨ ਇੱਥੇ ਵੰਡ ਕੇ ਛੱਕਣ ਵਾਲੇ ਆਉਣਗੇ। ਇੱਥੇ ਸਰਕਾਰੀ ਪੈਸਾ ਤੇ ਗੁਰੂ ਤੇ ਕੋਲਕ ਨੂੰ ਗਰੀਬ ਦਾ ਮੂੰਹ ਤਾਂ ਸਮਝ ਸਕਦੇ ਨੇ ਪਰ ਆਪਣੇ ਲਈ ਹਰਾਮ ਸਮਝਣਗੇ। ਉਪਰਸਤ ਨਹੀਂ ਹੋਣਗੇ ਨਵਾਂ ਪੰਜਾਬ ਸਿਰਜਣਾਇ ਆਰਥਿਕ ਤੌਰ ਤੇ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਆਰਥਿਕ ਤੌਰ ਤੇ ਪੌਣ ਗੁਰੂ ਪਾਣੀ ਪਤਾ ਮਾਤਾ ਧਰਤ ਮਹੱਤ ਧਰਤੀ ਕਰਕੇ ਵੀ ਅਸੀਂ ਉਹਨੂੰ ਕੁਦਰਤੀ ਖੇਤੀ ਦੇ ਰੰਗ ਚ ਰੰਗਣਾ ਹੈ ਆ ਜਿਹੜੀ ਹਰੀ ਕ੍ਰਾਂਤੀ ਦੇ ਨਾਂ ਤੇ ਵੱਡਾ ਪੰਜਾਬ ਦਾ ਨੁਕਸਾਨ ਹੋਇਆ ਅਸੀਂ ਮੁੜ ਕੁਦਰਤ ਵਾਂਗੂੰ ਉਹਨੂੰ ਸੀਮਤ ਲਿਆ ਕੇ ਪਹਾਲ ਕਰਨ ਲਈ ਨਵੇਂ ਪ੍ਰੋਗਰਾਮ ਲੈ ਕੇ ਆਵਾਂਗੇ ਇਹ ਹੋਊਗਾ ਮਿਸ਼ਨ ਪੰਜਾਬ ਇਹ ਹੋਊਗਾ ਪੰਜਾਬ ਜਿਤਾਓ ਪੰਜਾਬ ਬਚਾਓ ਜਿਹਦੀ ਸ਼ੁਰੂਆਤ ਅੱਜ ਅਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ 2024 ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਕਰਦੇ ਆ ਅੱਜ ਮੁਰ ਤੁਹਾਨੂੰ ਚੇਤਾ ਕਰਾਉਨੇ ਆ ਸ੍ਰੀ ਅਨੰਦਪੁਰ ਸਾਹਿਬ ਤੋਂ ਉੱਠੀ ਆਵਾਜ਼ ਆਓ ਸਿਰ ਜੀਏ ਨਮੋ ਨਮੋ ਆਓ ਸਿਰ ਜੀਏ ਨਮੋ ਨਮੋ ਇਹ ਕਿਸੇ ਸਿੱਖ ਦਾ ਇਕੱਲੇ ਦਾ ਨਾਰਾ ਨਾ ਸਮਝਣਾ ਇਹ ਪੰਜਾਬ ਵਿੱਚ ਰਹਿਣ ਵਾਲਾ ਹਰ ਹਿੰਦੂ ਭਰਾ ਹਰ ਮੁਸਲਮਾਨ ਭਰਾ ਹਰ ਈਸਾਈ ਭਰਾ ਹਰ ਸਿੱਖ ਭਾਈ ਹਰ ਤਰ੍ਹਾਂ ਦੇ ਲੋਕ ਜਿਹੜੇ ਪੰਜਾਬ ਵਿੱਚ ਰਹਿੰਦੇ ਨੇ ਉਹ ਇਸ ਨੂੰ ਆਪਣਾ ਨਿਸ਼ਾਨਾ ਪੈਮਾਨਾ ਆਪਣਾ ਏਜੰਡਾ ਸਮਝਣ ਜੇ ਪੰਜਾਬ ਹੀ ਨਾ ਰਿਹਾ ਤੇ ਤੁਸੀਂ ਕਿੱਥੇ ਰਹੋਗੇ ਇਸ ਲਈ ਅੱਜ ਪੰਜਾਬ ਸਿਮਿਆਂ ਤੱਕ ਲੈ ਗਏ ਨੇ ਸਿਆਸੀ ਪਾਰਟੀਆਂ ਤੇ ਸਿਆਸੀ ਲੀਡਰ ਪੰਜਾਬ ਦੇ ਨੌਜਵਾਨੋ ਤੁਸੀਂ ਮੋੜ ਕੇ ਲਿਆਉਣਾ ਏ ਉਹਦੇ ਵਾਸਤੇ ਤੁਹਾਨੂੰ ਇਹ ਨਸ਼ੇ ਫਰੀ ਦੇ ਦਿੱਤੇ ਜਾਣ ਵਾਲੀਆਂ ਯਾਤਰਾਵਾਂ ਇਹਨਾਂ ਦਾ ਤਿਆਗ ਕਰਕੇ ਤੁਸੀਂ ਸਿਸਟਮ ਨੂੰ ਜਨਮ ਦੇਣਾ ਹੋ ਪੰਜਾਬ ਦਾ ਹਰ ਨੌਜਵਾਨ ਅੱਜ ਕਮਰ ਕੱਸਾ ਕਰੇ ਉਹ ਲੀਡਰ ਨਾ ਲੱਭੇ ਉਹ ਖੁਦ ਆਗੂ ਬਣ ਕੇ ਅਗਵਾਈ ਕਰਨ ਦੀ ਗੱਲ ਕਰੇ ਇਹ ਅੱਜ ਸਾਨੂੰ ਇਸ ਗੱਲ ਦਾ ਵੀ ਮਾਣ ਹੈ ਪਿਛਲੇ ਦਿਨੀ ਅਸੀਂ ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਨੂੰ ਲੈ ਕੇ ਪਿੰਡਾਂ 'ਚ ਨਿਕਲੇ ਪਹਿਲੀ ਪੈਦਲ ਯਾਤਰਾ 18 ਕਿਲੋਮੀਟਰ ਦੀ ਕੱਢੀ ਗਈ ਭਾਈ ਗੁਰਦੇਵ ਸਿੰਘ ਕੌਕੇ ਜੱਤੇ ਦਾਪ ਦੇ ਨਗਰ ਮਨੁੱਖੀ ਅਧਿਕਾਰਾਂ ਵਾਸਤੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨਗਰ 'ਚ ਗਏ ਤੇ ਭਾਈ ਅਵਤਾਰ ਸਿੰਘ ਹੋਣਾਂ ਦੀ ਕਾਲ ਉੱਥੇ ਆਉਂਦੀ ਹੈ ਕਿ ਬਡਾਲਾ ਸਾਹਿਬ ਤੁਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰ ਰਹੇ ਹੋ ਤੇ ਜਿਸ ਮਹਾਪੁਰਸ਼ ਦਾ ਨਾਂ ਲੈ ਨਾ ਲੈ ਰਹੇ ਹੋ ਜਸਵੰਤ ਸਿੰਘ ਖਾਲੜਾ ਸ਼ਹੀਦ ਮਨੁੱਖੀ ਅਧਿਕਾਰਾਂ ਦੇ ਅਲੰਬਰਦਾਰ ਕਹਿੰਦੇ ਸਾਨੂੰ ਵੀ ਮੌਕਾ ਮਿਲਿਆ ਏ ਅਸੀਂ ਉਹਨੂੰ ਦਾੜੀਆਂ ਨਹੀਂ ਸੀ ਆਈਆਂ ਅਸੀਂ ਵੀ ਉਹਨਾਂ ਦੀਆਂ ਫੈਲਾਂ ਚੁੱਕ ਕੇ ਉਹਨਾਂ ਦੇ ਨਾਲ ਤੁਰਦੇ ਰਹੇ ਪਰ ਸਾਨੂੰ ਪਤਾ ਨਹੀਂ ਸੀ ਇਹ ਕਰਦੇ ਕੀ ਅੱਜ ਪਤਾ ਲੱਗਿਆ ਕਿ ਬੜੀ ਵੱਡੀ ਮਨੁੱਖੀ ਅਧਿਕਾਰਾਂ ਦੀ ਜੰਗ ਲੜਦੇ ਸਨ ਮੇਰਾ ਦਿਲ ਕਰਦਾ ਮੈਂ ਵੀ ਆਵਾਂ ਖਾਲੜੇ ਪਿੰਡ 'ਚ ਇਹ ਉੱਥੇ ਆਏ ਇਹਨਾਂ ਦੀ ਮਿਲਣੀ ਨੇ ਐਸੀ ਸਾਡੀ ਮਿਲਣੀ ਬਣਾਈ ਅਸੀਂ ਇੱਕ ਤੇ ਇੱਕ ਯਾਰਾਂ ਬਣ ਗਏ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਨਕੋਦਰ ਵਿਖੇ ਵੀ ਜਾ ਕੇ ਅਸੀਂ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਅੱਜ ਬੇਸ਼ੱਕ ਪੰਜਾਬ ਸਿਆਸੀ ਦਲ ਬਦਲੂ ਲੀਡਰ ਤੇ ਪਾਰਟੀਆਂ ਤੋਂ ਬੇਚੈਨ ਆਓ ਉਸ ਬੇਚੈਨੀ ਦੇ ਹੱਲ ਵਾਸਤੇ ਨਵੇਂ ਪੰਜਾਬ ਦੀ ਸਿਰਜਣਾ ਵਾਸਤੇ ਨਵੇਂ ਚਿਹਰੇ ਮੈਦਾਨੀ ਜੰਗ ਵਿੱਚ ਲਿਆਈਏ ਨਵੀਂ ਸੋਚ ਸਿਰਜੀਏ ਅਸੀਂ ਉਹਨਾਂ ਨੂੰ ਨੋਟ ਵੀ ਦੇਾਂਗੇ ਅਸੀਂ ਵੋਟ ਵੀ ਦੇਾਂਗੇ ਅਸੀਂ ਪ੍ਰਮੋਟ ਵੀ ਕਰਾਂਗੇ ਅਸੀਂ ਸਪੋਰਟ ਵੀ ਕਰਾਂਗੇ ਔਰ ਕਿਸੇ ਦੀ ਮੁਥਾਜ ਨਹੀਂ ਹੋਏਗੀ ਕੇਵਲ ਪੰਜਾਬ ਤੇ ਪੰਥ ਦੇ ਲੋਕਾਂ ਵਾਸਤੇ ਇਹ ਆਵਾਜ਼ ਹੋਏਗੀ ਬੇਨਤੀ ਕਰਦਾ ਅੱਜ ਜਿਹੜੀ ਆਵਾਜ਼ ਇੱਥੋਂ ਦਿੱਤੀ ਜਾ ਰਹੀ ਹੈ ਹਰ ਪੰਜਾਬੀ ਦੇਸ਼ਾਂ ਵਿਦੇਸ਼ਾਂ ਵਿੱਚ ਵਸਣ ਵਾਲੇ ਲੋਕ ਇਹਨੂੰ ਆਪਣੀ ਆਵਾਜ਼ ਸਮਝਣ ਕਿਉਂਕਿ ਸਾਡੇ ਕੋਲੇ ਇੰਨਾ ਸਮਾਂ ਨਹੀਂ ਇੰਨੇ ਸਾਧਨ ਨਹੀਂ ਇੰਨੇ ਪੈਸੇ ਨਹੀਂ ਤੇ ਹੋ ਸਕਦਾ ਇੰਨੇ ਬੰਦੇ ਵੀ ਨਾ ਹੋਣ ਜਿਹੜੇ ਅਸੀਂ ਬਾਕੀਆਂ ਦੀ ਤਰ੍ਹਾਂ ਇੰਨਾ ਵੱਡਾ ਖਲਾਫ ਪੈਦਾ ਕਰ ਲਈਏ ਪਰ ਇਸ ਆਵਾਜ਼ ਨੂੰ ਜੇ ਪੰਜਾਬ ਦੇ ਲੋਕ ਚਾਹਣ ਉੱਚੀ ਕੈਟਿਆਂ ਦੇ ਵਿੱਚ 13000 ਪਿੰਡਾਂ ਜਿੰਨਾਂ ਆਵਾਜਾਂ ਨੂੰ ਪਹੁੰਚਾ ਸਕਦੇ ਨੇ ਬੇਨਤੀ ਕਰਾਂਗਾ ਅਸੀਂ ਕਰਨਾ ਕੀ ਇਹ ਵੀ ਆਉਣ ਵਾਲੇ ਸਮੇਂ 'ਚ ਤੁਹਾਡੇ ਸਾਹਮਣੇ ਰੱਖਿਆ ਜਾਣਾ ਤੇ ਜਿਹੜੇ ਨਹੀਂ ਕਰਨਗੇ ਉਹਨਾਂ ਤੇ ਕੀ ਕਰਨਗੇ ਪੰਜਾਬ ਤੇ ਪੰਥ ਦੇ ਲੋਕ ਉਹ ਵੀ ਤੁਹਾਡੇ ਸਾਹਮਣੇ ਐਦਨਾਮੇ ਭਰੇ ਜਾਣਗੇ ਤੇ ਅੱਜ ਅਸੀਂ ਇੱਥੋਂ ਭਾਈ ਅਵਤਾਦ ਸਿੰਘ ਹੋਣਾ ਨੂੰ ਜਿੱਥੇ ਐਲਾਨ ਕਰਦੇ ਹਾਂ ਅਰਦਾਸ ਕਰਕੇ ਮਹਾਰਾਜ ਜੀ ਦੇ ਚਰਨਾਂ 'ਚ ਉਥੇ ਇਹਨਾਂ ਨੂੰ ਵਧਾਈ ਦੇਣੇ ਅਰਦਾਸ ਕਰਦੇ ਆ ਸਤਿਗੁਰੂ ਪੰਜਾਬ ਦੇ ਲੋਕ ਇਹਨਾਂ ਦੇ ਸਿਰ ਤੇ ਮਿਹਰ ਪਰਿਆ ਹੱਥ ਰੱਖਣ ਪੰਜਾਬ ਦੇ ਲੋਕੋ ਤੁਹਾਡੀ ਫਿਤਰਤ ਹੈ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ ਆਉ ਧਰਤੀ ਹੈ ਜਿਹੜੀ ਪਾਤਸ਼ਾਹੀ ਬਖਸ਼ਦੀ ਹੈ ਸਰਦਾਰੀਆਂ ਬਖਸ਼ ਕੇ ਤੋਰਦੀ ਹੈ ਇਹ ਹੁਣ ਅਨੰਦਪੁਰ ਸਭ ਤੋਂ ਆਵਾਜ਼ ਉੱਠੀ ਤੇ ਅਨੰਦਪੁਰ ਸਾਹਿਬ ਦੀ ਬਾਜ ਨੂੰ ਘਰ ਘਰ ਪੰਜਾਬ ਦੇ ਲੋਕ ਲੈ ਕੇ ਜਾਣਗੇ ਭਾਈ ਅਵਤਾਰ ਸਿੰਘ ਨਗਲਾ ਲਈ ਆਉ ਇਹਨਾਂ ਦੀ ਕਾਮਯਾਬੀ ਲਈ ਅੱਜ ਆਨੰਦਪੁਰ ਸਾਹਿਬ ਤੋਂ ਦਿੱਤੀ ਆਵਾਜ਼ ਬਾਬਤ ਲਾਮਬੰਦ ਹੋਈਏ ਘਰ ਘਰ ਆਵਾਜ਼ ਪੁਚਾ ਦਈਏ ਆਨੰਦਪੁਰ ਸਾਹਿਬ ਤੋਂ ਉੱਠੀ ਆਵਾਜ਼ ਆਓ ਸਰ ਜੀਏ ਨਮਾਓ ਆਓ ਸਰ ਜੀਏ ਨਮਾਓ ਮਜਾਓ ਸਾਰਿਆਂ ਨੂੰ ਸੁਮੱਚੇ ਤੌਰ ਤੇ ਜੀਉਂ ਆਇਆ ਆਖਦਾ ਜਿੰਨੇ ਵੀ ਸਾਡੇ ਸੇਵਾਦਾਰ ਇੱਥੇ ਪਹੁੰਚੇ ਨੇ ਔਰ ਅਸੀਂ ਇਹ ਨਿੱਜੀ ਤੌਰ ਤੇ ਗੱਲ ਕਰ ਰਹੇ ਪਾਈ ਅਵਤਾਰ ਸਿੰਘ ਨਗਲਾ ਨੂੰ ਅਸੀਂ ਸਿੱਖ ਸਤਿ ਭਾਵਨਾ ਦਲ ਵੱਲੋਂ ਨਾ ਉਸਵੀ ਕਰ ਰਹੇ ਅਸੀਂ ਆਪਣੇ ਤੌਰ ਤੇ ਨਿਜੀ ਕਰ ਰਹੇ ਇਹ ਸਾਡੀ ਫਿਤਰਤ ਹੈ ਸਾਡੀ ਮਨਸਾ ਹੈ ਸਾਡੇ ਮਨ ਦੀਆਂ ਇਹ ਭਾਵਨਾਵਾਂ ਨੇ ਹੁਣ ਸਾਨੂੰ ਕਿਸੇ ਅਦਾਲਤ ਨੇ ਇਨਸਾਫ ਨਹੀਂ ਦਿੱਤਾ ਕਿਸੇ ਸਰਕਾਰ ਨੇ ਨਹੀਂ ਦਿੱਤਾ ਕਿਸੇ ਪ੍ਰਸ਼ਾਸਨ ਨੇ ਨਹੀਂ ਦਿੱਤਾ ਅਸੀਂ ਇਨਸਾਫ ਜ਼ਮੂਰੀਤ ਸਵਿਧਾਨ ਕਾਨੂੰਨ ਵਾਸਤੇ ਅੱਜ ਜਿਸੀ ਲੋਕਾਂ ਦੀ ਕਚਹਿਰੀ ਚ ਉਤਰ ਆਏ ਆ ਹੁਣ ਇਹਨਾਂ ਇਨਸਾਫ ਲੋਕਾਂ ਨੇ ਕਰਨਾ ਏ ਇਹ ਹੁਣ ਲੋਕ ਸੋਚਣਗੇ ਨਿਹੰਗ ਸਿੰਘ ਜਿਵੇਂ ਬਾਟਾ ਮਾਜਦੇ ਨੇ ਐਵੇਂ ਪ੍ਰਸਤ ਲੀਡਰ ਤੇ ਪ੍ਰਸਤ ਪਾਰਟੀਆਂ ਤੇ ਦਲ ਬਦਲੂ ਉਹ ਲੀਡਰ ਮਾਜ ਕੇ ਰੱਖਦੇ ਹੋ ਜਿਹੜੇ ਪੰਜਾਬ ਨੂੰ ਮਾਜਣ ਤੇ ਲੱਗੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ